ਇਹ ਪੰਜਾਬ ਦੀ ਮਰਕਜ਼ਾ ਕੀਤੀ ਜਾ ਰਹੀ ਹੈ ਤੇ ਅਖਰੇ ਤਰੀਕੇ ਦਾ ਮਾਹੌਲ ਹੈ ਇਸ ਤੱਕ ਕੇ ਪੂਰੀ ਦਰਦ ਸੇਜੋਨੀ ਦੇਖੋ ਜੀ ਸੋਹਣੀਆਂ ਮਿਲੈ ਸੁਨਦੀ ਆਪਣਾ ਪ੍ਰਭੂ ਮਾਣੋ ਜੀ ਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਾ ਕੇ ਚਾਨਣ ਲਿਆਉਂਦੇ ਭਾਈ ਗਰਦਾਸ ਜੀ ਦੇ ਪਵਿੱਤਰ ਬਾਣ ਅਨੁਸਾਰ ਗੁਰੂ ਨਾਨਕ ਦੇ ਪਾਸ਼ਾ ਜੀ ਨੇ ਜਦੋਂ ਇਸ ਧਰਤੀ ਤੇ ਪ੍ਰਕਾਸ਼ਮਾਨ ਹੋਏ ਉਦੋਂ ਧਰਮ ਦੇ ਉੱਤੇ ਇੱਕ ਧੁੰਦ ਬਾਗਰ ਆਪ ਹੁਦਰਾਪਨ ਚੜ੍ਹਿਆ ਸੀ ਵਖ ਵਖ ਵਰਨਵਾਦ ਦੇ ਵਿੱਚ ਜਾਤ ਪਾਤ ਉੱਚ ਨੀਚ ਦੇ ਵਿੱਚ ਸਾਰਾ ਸਮਾਜ ਉਸ ਦੇਲੇ ਦੇ ਧਰਮ ਨੇ ਲੋਕਾਂ ਨੇ ਬੰਡਿਆ ਹੋਇਆ ਸੀ ਸਤਗੁਰ ਜੀ ਨੇ ਸਭ ਤੋਂ ਮੋਢਲਾ ਸਿਧਾਂਤ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਇੱਕ ਓੰਕਾਰ ਦੇ ਰੂਪ ਵਿੱਚ ਪ੍ਰਗਟ ਕੀਤਾ ਤੇ ਗੁਰੂ ਸਾਹਿਬ ਨੇ ਕਿਰਪਾ ਬਖਸ਼ ਕਰਕੇ ਜਿਹੜੇ ਪਵਿੱਤਰ ਸਿਧਾਂਤ ਸਮੁੱਚੀ ਮਨੁੱਖਤਾ ਨੂੰ ਦਿੱਤੇ ਉਹਨਾਂ ਦੇ ਵਿੱਚੋਂ ਮੁੱਖ ਤੌਰ ਤੇ ਗ੍ਰੇਸਤਾ ਜਿਹੜਾ ਆਸ਼ਰਮ ਸਗਾ ਸਤਗੁਰਾਂ ਨੇ ਆਪ ਹੀ ਧਾਰਨ ਕੀਤਾ ਕਿਉਂਕਿ ਉਸ ਵੇਲੇ ਦੇ ਧਾਰਮਿਕ ਅਨੁਆਈ ਕਰਨ ਵਾਲੇ ਲੋਕ ਤੇ ਦੂਸਰੇ ਉਹ ਕੋ ਜੰਗਲਾਂ ਚ ਚਲ ਜਾਂਦੇ ਸੀ ਕੁਛ ਆਪਣੇ ਧੋਨੇ ਧਪਾਉਂਦੇ ਸੀ ਅਤਿਆਧਿਕ ਮਨਮਤ ਅਨੁਸਾਰ ਆਪਣੇ ਸਰੀਰਾਂ ਨੂੰ ਕਾਕਤ ਦਿੰਦੇ ਸੀ ਤੇ ਗ੍ਰਿਸ਼ਤੇ ਆਸ਼ਰਮ ਤੋਂ ਬੇਹੰਗਮ ਹੋ ਕੇ ਲੰਬੇ ਜਾਂਦੇ ਸੀ ਸੋ ਗੁਰੂ ਸਾਹਿਬ ਜੀ ਨੇ ਆਪ ਗ੍ਰਿਸ਼ਤਾ ਆਸ਼ਰਮ ਧਾਰਨ ਕਰਨ ਧਾਰਨ ਕੀਤਾ ਅੱਜ ਉਹ ਪਵਿੱਤਰ ਵਿਆਹ ਪੁਰਬ ਸਮੁੱਚੀ ਸੰਗਤ ਮਨਾ ਰਹੀ ਆ ਜਿਹੜਾ 사ਤਗੁਰ ਜੀ ਨੇ ਆਪ ਧਾਰਨ ਕੀਤਾ ਸੋ ਮੈਂ ਗੁਰੂ ਚਰਨਾ ਚ ਅਰਦਾਸ ਕਰਨਾ ਕਿਉਂਕਿ ਸਤਗੁਰੂ ਜੀ ਦੇ ਵਿਆਹਪੁਰਪਤੇ ਵਧਾਈ ਨਹੀਂ ਸਤਗੁਰੂ ਕੋੋਂ ਮੰਗ ਮੰਗਿਏ ਅਸੀਸ ਮੰਗਿਏ ਸਤਗੁਰੂ ਜੀ ਸਾਨੂੰ ਵੀ ਸਾਰਿਆਂ ਨੂੰ ਆਪਣੇ ਦਰੋਂ ਘਰੋਂ ਪਵਿੱਤਰ ਕਰਵਾਣੀ ਦੀ ਨਾਮ ਰੂਪੀ ਬਖਸ਼ਿਸ਼ ਕਰੋ ਤਾਂ ਕਿ ਇਹ ਜਿਹੜਾ ਜਾਗਤ ਜਲਨ ਦਾ ਇਹ ਤੜਪ ਰੀਆਂ ਰੂਹਾਂ ਕੋ ਸ਼ਾਂਤ ਨਾ ਠਾਂਡੀਆਂ ਹੋਣ ਸੋ ਸਤਗੁਰੂ ਜੀ ਨੇ ਸਾਰੇ ਸਿਧਾਂਤ ਸਾਨੂੰ ਮਨੁੱਖਤਾ ਨੂੰ ਇੱਕ ਲੜੀ ਚ ਪਰੋਣ ਲਈ ਨਾਮ ਜੱਪੋ ਬੰਨ ਕੇ ਸਖੋ ਤੇ ਕੀਰਤ ਕਰੋ ਇਹ ਮੁੰਡਲੇ ਸਿਧਾਂਤ ਜਿਹੜੇ ਉਸ ਵੇਲੇ ਲੋਕ ਤਿਆਗ ਚੁੱਕੇ ਸੀਗੇ ਉਹ ਸਤਿਗੁਰ ਜੀ ਨੇ ਸਾਨੂੰ ਉਦੇਸ਼ ਦਿੱਤਾ ਤੇ ਅੱਜ ਸਿੱਖ ਕੌਮ ਪੂਰੇ ਤੌਰ ਦੇ ਉੱਤੇ ਹਰ ਇੱਕ ਜਿਹੜਾ ਵੀ ਸਤਿਗੁਰ ਜੀ ਨੇ ਸਿਧਾਂਤ ਆਪ ਆਪਣੇ ਪਿੰਡ ਤੇ ਹੰਡਾਇਆ ਉਹ ਸਾਡੇ ਲਈ ਪੁਰਬ ਦੇ ਰੂਪ ਵਿੱਚ ਬਣ ਗਏ ਸੋ ਬਾਹਰ ਅੰਤ ਦੇ ਵਿੱਚ ਕਾਮਨਾ ਕਰਦਾ ਗੁਰੂ ਸਾਹਿਬ ਜੀ ਇਹ ਸਾਨੂੰ ਵੀ ਨਾਮ ਦੀ ਬਖਸ਼ਿਸ਼ ਕਰੋ ਸਮੂਚਾ ਭਾਈਚਾਰਾ ਗਰਵਾਣੀ ਪੜੇ ਵਿਚਾਰੇ ਕਾਇਨ ਵੀ ਕਰੇ ਤੇ ਉਹਦੇ ਉੱਤੇ